ਕੈਨੇਡਾ ਸਟੂਡੈਂਟ ਵੀਜ਼ੇ ਲਈ ਬਹੁਤ ਵੱਡੀ ਅਪਡੇਟ ਹੈ ਜੀ। ਜੋ ਇੰਡੀਆ ਤੋਂ ਕੈਨੇਡਾ ਜਾਣਾ ਚਾਹੁੰਦੇ ਜਾਂ ਫਿਰ ਪੰਜਾਬ ਤੋਂ ਕੈਨੇਡਾ ਜਾਣਾ ਚਾਹੁੰਦੇ ਆ, ਆਪਣੇ ਪੜ੍ਹਾਈ ਬੇਸ ਤੇ ਥੋੜ੍ਹਾ ਜਿਹਾ ਧਿਆਨ ਦੇਣ ਇਸ ਵੀਡੀਓ ਵੱਲ ਤੇ ਜੋ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਉਸ ਵੱਲ, ਕਿਉਂਕਿ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਜੋ ਤੁਹਾਡੀ ਹੈਲਪ ਕਰੂਗੀ ਤੁਹਾਡੇ ਫਿਊਚਰ ਨੂੰ ਬਹੁਤ ਵਧੀਆ ਬਣਾਉਣ ਲਈ। ਗੱਲ ਕਰਦੇ ਹਾਂ ਕਿ ਜੋ ਸਟੱਡੀ ਵੀਜ਼ੇ ਨੂੰ ਰਾਈਟ now job market ਦੇ ਨਾਲ ਜੋੜਿਆ ਜਾ ਰਿਹਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਸਟੱਡੀ ਵੀਜ਼ੇ ਨੂੰ ਜੌਬ ਮਾਰਕੀਟ ਦੇ ਨਾਲ ਕਿਵੇਂ ਜੋੜਿਆ ਰਿਹਾ? ਗੱਲ ਕਰਦੇ ਹਾਂ ਕਿ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਕੈਨੇਡਾ ਬਹੁਤ ਵੱਡੇ ਰੂਲ ਲੈ ਕੇ ਆ ਰਿਹਾ ਸਟੂਡੈਂਟਸ ਲਈ, ਕਿਉਂਕਿ ਜੇਕਰ ਅੱਜ ਦੀ ਗੱਲ ਕਰੀਏ ਚਾਰ ਜੂਨ ਦੋ ਹਜ਼ਾਰ ਚੌਵੀ ਦੀ, ਸਟੂਡੈਂਟ ਵੀਜ਼ਾ ਬਹੁਤ ਜ਼ਿਆਦਾ ਘੱਟ ਆ ਰਿਹਾ ਹੈ। ਕੈਨੇਡਾ ਜਿੰਨਾ ਵੀ ਜ਼ਿਆਦਾ ਜ਼ੋਰ ਦੇ ਰਿਹਾ ਹੈ ਵੀਜ਼ਾ ਦੇਣ ਲਈ, ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਜਾਂ ਫਿਰ ਐਲਐਮਆਈ ਵਰਕ ਪਰਮਿਟ ਤੇ ਦੇ ਰਿਹਾ, ਸਟੂਡੈਂਟ ਨੂੰ ਨਹੀਂ ਪੁੱਛਿਆ ਜਾ ਰਿਹਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਟੂਡੈਂਟ ਦੀ ਬਹੁਤ ਜ਼ਿਆਦਾ ਮੰਗ ਹੋਵੇਗੀ। ਸਿਰਫ ਉਹਨਾਂ ਸਟੂਡੈਂਟਾਂ ਦੀ ਮੰਗ ਹੋਵੇਗੀ ਜਿਨ੍ਹਾਂ ਦੇ ਕੋਰਸ ਸਿਵਲ ਇੰਜੀਨੀਅਰ ਨਾਲ ਮੈਟਰ ਕਰਨਗੇ, ਜਿਨ੍ਹਾਂ ਦੇ ਜੋ ਸਟੱਡੀ ਹੈ ਉਹਨਾਂ ਦੇ ਹਾਊਸਿੰਗ ਨਾਲ ਮੈਟਰ ਕਰੂਗੀ। ਮਤਲਬ ਕਿ ਕੈਨੇਡਾ ਨੇ ਐਲਾਨ ਕੀਤਾ ਹੈ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਪੱਚੀ ਲੱਖ ਪਲੱਸ ਉਹਨਾਂ ਨੇ ਘਰ ਬਣਾਉਣਾ ਹੈ, ਜੋ ਕਿ ਉਧਰ ਦੇ ਸਿਟੀਜ਼ਨਸ ਲਈ, ਉਧਰਲੇ ਲੋਕਾਂ ਲਈ ਉਹਨਾਂ ਨੇ ਬਣਾ ਕੇ ਦੇਣਾ ਹੈ। ਘਰ ਬਣਾਉਣ ਲਈ ਤੁਹਾਨੂੰ ਸਭ ਤੋਂ ਵੱਧ ਜ਼ਰੂਰਤ ਕਿਸ ਚੀਜ਼ ਦੀ ਪੈਂਦੀ ਹੈ? ਇੰਜੀਨੀਅਰ ਹੋਣਾ ਚਾਹੀਦਾ, ਇਲੈਕਟ੍ਰੀਕਲ ਹੋਣਾ ਚਾਹੀਦਾ ਹੈ। ਹਾਊਸ ਦਾ ਮੇਨਟੇਨੈਂਸ ਨੂੰ ਲੈ ਕੇ, ਮੈਪ ਨੂੰ ਲੈ ਕੇ ਜੇਕਰ ਆਪਣੀ ਸਟੱਡੀ ਹੈ ਤਾਂ ਹੀ ਆਪਾਂ ਨੂੰ ਪਹਿਲ ਦੇ ਤੌਰ ਤੇ ਵੀਜ਼ਾ ਮਿਲੂਗਾ। ਕੈਨੇਡਾ ਨੇ ਵੱਡਾ ਐਲਾਨ ਕੀਤਾ ਹੈ, ਜਿਨ੍ਹਾਂ ਲੋਕਾਂ ਦੀ ਸਟੱਡੀ ਇਸ ਪਰਪਸ ਤੇ ਹੋਵੇਗੀ, ਜਿਨ੍ਹਾਂ ਨੇ ਇਸ ਪਰਪਸ ਦੇ ਉੱਤੇ ਸਟੱਡੀ ਕੀਤੀ ਹੋਵੇਗੀ, ਉਹਨਾਂ ਨੂੰ ਅਸੀਂ ਪਹਿਲ ਦੇ ਤੌਰ ਤੇ ਵੀਜ਼ਾ ਦੇਵਾਂਗੇ, ਉਹਨਾਂ ਨੂੰ ਅਸੀਂ ਪਹਿਲ ਦੇ ਤੌਰ ਤੇ ਪੀਆਰ ਦੇਵਾਂਗੇ, ਉਹਨਾਂ ਨੂੰ ਅਸੀਂ ਪਹਿਲ ਦੇ ਤੌਰ ਤੇ ਦੂਜੇ ਸਟੂਡੈਂਟ ਨਾਲੋਂ ਜਿੰਨੇ ਚੌਵੀ ਘੰਟੇ ਕੰਮ ਕਰ ਸਕਦੇ ਆ, ਅਠਤਾਲੀ ਘੰਟੇ ਕੰਮ ਕਰ ਸਕਦੇ ਆ, ਫੁੱਲ ਵੀਕ ਅਸੀਂ ਕੰਮ ਦੇਵਾਂਗੇ ਤਾਂ ਵੱਧ ਤੋਂ ਵੱਧ ਘੰਟੇ ਦੇ ਜਿੰਨੇ ਹੋ ਸਕੇ ਮੈਕਸੀਮਮ ਤੋਂ ਮੈਕਸੀਮਮ ਡਾਲਰ ਪ੍ਰੋਵਾਈਡ ਕਰਾਵਾਂਗੇ। ਸੋ ਤੁਸੀਂ ਵੀ ਆਪਣੇ ਇਸ ਸੁਪਨੇ ਨੂੰ ਪੂਰਾ ਕਰ ਸਕਦੇ ਹੋ, ਪਰ ਤੁਹਾਨੂੰ ਫੋਕਸ ਕਰਨਾ ਪਊਗਾ ਬੈਸਟ ਕੋਰਸ ਦੇ ਉੱਤੇ। ਜੇਕਰ ਇਹ ਫਸਟ ਕੈਟਾਗਰੀ ਮੰਨੀ ਜਾਂਦੀ ਹੈ, ਸੈਕੰਡ ਕੈਟਾਗਰੀ ਦੀ ਆਪਾਂ ਜੇ ਗੱਲ ਕਰਦੇ ਹਾਂ, ਸੈਕੰਡ ਕੈਟਾਗਰੀ ਦੇ ਵਿੱਚ ਬਿਜ਼ਨਸ ਲਾਈਨ ਵਾਲੇ ਆ ਜਾਂਦੇ ਆ, ਗ੍ਰੈਜੂਏਸ਼ਨ ਵਾਲੇ ਆ ਜਾਂਦੇ ਆ, ਪੋਸਟ ਗ੍ਰੈਜੂਏਸ਼ਨ ਵਾਲੇ ਆ ਜਾਂਦੇ ਆ, ਉਹਨਾਂ ਨੂੰ ਪਹਿਲ ਨਹੀਂ ਦਿੱਤੀ ਗਈ। ਪਹਿਲ ਸਿਰਫ ਇਹਨਾਂ ਲੋਕਾਂ ਨੂੰ ਆ ਜੋ।